ਜੀ ਆਇਆਂ ਨੂੰ। ਬ੍ਰਿਸਬਨ ਦੀਵਾਲੀ ਖੇਡ ਮੇਲਾ ਐਂਡ ਕਬੱਡੀ ਕੱਪ। ਅੱਜ ਜੀ ਜੌਹਰ ਦੇਖੇ ਜਾਣਗੇ ਬ੍ਰਿਸਬਨ ਦੀ ਧਰਤੀ ਤੇ। ਤੇ ਅੰਦਰ ਵੜਦੇ ਹੀ ਸਾਨੂੰ ਨਾਲ ਸ਼ਾਪਾਂ ਮਿਲ ਗਈਆਂ ਹੈ ਜੀ, ਕਿਆ ਬਾਤ ਹੈ। ਹੋਰ ਵੀ ਕੀ ਹਾਲ ਚਾਲ ਨੇ? ਤੇ ਬੁੱਕ ਸਟਾਲ ਪਹਿਲਾਂ। ਲਓ ਜੀ, ਬੁੱਕਾਂ, ਬੁੱਕਾਂ ਜੀ ਹੈ। ਮੈਡਮ ਜੀ, ਬੁੱਕਾਂ ਕਿੱਥੋਂ ਮਿਲਣਗੀਆਂ? ਉਹ ਬੁੱਕਾਂ ਬੁੱਕਸ ਹੁੰਦੀਆਂ ਬਈ, ਬੁੱਕ ਨਹੀਂ ਹੁੰਦੀਆਂ। ਖੁਸ਼ੀਆਂ ਦਾ ਕੋਰਸ ਵੀ ਹੈਗਾ ਵੀ ਮੁੰਡੇ ਦਾ, ਆਪਣੇ ਮਿੱਤਰ ਪਿਆਰੇ ਦਾ ਹੈ, ਗੁਰਇਕਬਾਲ ਸਿੰਘ ਦਾ। ਇਹ ਵੀ ਲੈ ਕੇ ਜਾਵਾਂਗੇ ਜਾਂਦੇ ਹੋਏ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪਹਿਲਾਂ ਮੇਲਾ ਦੇਖ ਲਈਏ। ਹਾਂ, ਫੇਰ ਆ ਕੇ ਲੈ ਕੇ ਜਾਂਦੇ ਆਂ। ਹਾਂ। ਲਓ ਜੀ, ਛੋਟਾ ਜਿਹਾ ਝਲਕ ਦਿਖਾਉਂਦੇ ਆਂ ਤੁਹਾਨੂੰ ਪਹਿਲਾਂ। ਗਰਾਊਂਡ ਤਿਆਰ ਹੋ ਰਿਹਾ ਤੇ ਉਧਰ ਸੌਕਰ ਦੇ ਮੈਚ ਚੱਲ ਰਹੇ ਨੇ। ਤੇ ਇੱਥੇ ਅੱਜ ਸ਼ਾਮ ਨੂੰ ਪੂਰਾ ਮੇਲਾ ਭਰੂਗਾ ਤੇ ਫਿਰ ਆਪਾਂ ਦਿਖਾਉਂਦੇ ਆਂ। ਇੱਧਰ ਮੋਟਰਸਾਈਕਲ, ਬਾਈਕ ਵਾਲੇ ਵੀ ਆ ਗਏ ਜੀ ਆਪਣੇ ਸਿੰਘ ਸਵੀਏ। ਲੱਗਦਾ ਵੀ ਇੱਥੇ ਵੀ ਇੱਕ ਕਲੱਬ ਤਿਆਰ ਹੋ ਰਹੀ ਆ। ਬਾਕੀ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ।
ਕਦੇ ਖੱਬੀ, ਕਦੇ ਖੱਬੀ।
ਲਓ, ਆਹ ਸਿਮਰ ਨੇ ਖੁੱਚ ਚੱਕੀ ਆ ਤੇ ਪ੍ਰਭ ਨੂੰ ਕਹਿੰਦੇ ਜਿੰਦੇ ਲਾ ਤੇ, ਲੌਕ ਲਾ ਤੇ। ਇਹ ਮੁੰਡਾ ਸਿਮਰਨ ਆ, ਟਿਵਾਣਿਆਂ ਦਾ ਮੁੰਡਾ, ਲਸੋਈ ਪਿੰਡ ਆ, ਮਲੇਰਕੋਟਲੇ ਦੀ ਧਰਤੀ ਆ। ਦੁੱਲ ਮਲਿਆ, ਤੇਰਾ ਗਵਾਂਢੀ ਆ ਮੁੰਡਾ ਲਸੋਈ ਪਿੰਡ ਦਾ।
ਮਲੇਰਕੋਟਲੇ ਵਾਲੇ ਨੇ ਜੱਫੀ ਨੇ ਲਾਤਾ ਜੱਫਾ ਤੇ ਕਦੇ ਸੰਗਰੂਰ ਚ ਆਉਂਦਾ ਸੀ, ਅੱਜ ਮਲੇਰਕੋਟਲਾ ਜ਼ਿਲ੍ਹਾ ਨਵਾਂ ਬਣ ਗਿਆ ਹੈ। ਤੇ ਅਗਲੀ ਰੇਡ ਫੇਰ।
ਲਓ ਜੀ, ਪੁਰਾਣੇ ਪੰਜਾਬ ਦੀ ਯਾਦ ਦਿਵਾਉਂਦਾ ਹੋਇਆ ਦੋ ਮੰਜਿਆਂ ਨੂੰ ਜੋੜ ਸਪੀਕਰ ਵਾਲਾ ਜਿਹੜਾ ਗਾਣਾ ਸੁਣਿਆ ਉਹ ਮਿੰਟੂ ਦਾ ਤੁਸੀਂ, ਧੂਰੀ ਵਾਲੇ ਦਾ। ਤੇ ਖੂੰਡੇ ਪਏ ਨੇ, ਦਾਤੀ ਨੂੰ ਲਵਾ ਦੇ ਘੁੰਗਰੂ, ਹਾੜੀ ਵੱਢੂਗੀ ਕੀ ਆ ਸਾਰੀ, ਪੂਰਾ ਨਹੀਂ ਯਾਦ ਹੈਗਾ। ਭੰਗੜੇ ਵਾਲਾ ਭਾਈ, ਕੈਂਚੀਆਂ, ਤੂੰਬੀ। ਤੇ ਲੈ ਇੱਧਰ ਢੋਲਕੀ ਪਈ ਐ, ਬਾਅਦ ਜੋੜੀ ਸੱਚ, ਢੋਲਕੀ ਨਹੀਂ, ਹਾਰਮੋਨੀਅਮ ਪਿਆ। ਉਹ ਹਾਰਮੋਨੀਅਮ ਵੀ ਪਿਆ, ਉਹ ਮੁੰਡਿਆ ਜੇ ਲੈਣਾ ਗਾ। ਹਾਰਮੋਨੀਅਮ, ਜੋੜੀ, ਢੋਲ, ਮੈਨੂੰ ਲੱਗਦਾ ਸਾਰਾ ਕੁਝ ਹੀ ਲਾਇਆ ਪਿਆ ਹੈਗਾ। ਲਓ ਜੀ, ਇੱਧਰ ਜੀ ਆਇਆਂ ਨੂੰ ਵੀ ਹੈਗਾ, ਆ ਗਿਆ ਜੀ, ਹੈਂ। ਊੜੇ ਤੋਂ ਲਾ ਕੇ ਭਲਾਵੇਂ ਅੱਖਰ, ਵਾਹ ਜੀ ਵਾਹ, ਖੰਡਾ, ਕਿਆ ਬਾਤ ਹੈ ਜੀ। ਸਿੱਖੀ ਨੂੰ ਦਰਸਾਉਂਦੇ ਹੋਏ ਸਾਰੇ ਚਿੰਨ੍ਹ ਸਾਡੇ ਕੋਲੇ, ਗੁਰੂ ਹਰਿਮੰਦਰ ਸਾਹਿਬ ਦਾ ਫੋਟੋ ਤੇ ਬਾਕੀ ਜੋ ਵੀ ਕੁਛ ਕਿਸੇ ਨੂੰ ਚੰਗਾ ਲੱਗਦਾ, ਉਹ ਵੀ ਲੈ ਸਕਦੇ ਹਾਂ ਆਪਾਂ। ਤੇ ਇੱਧਰ ਵੱਡੀਆਂ ਵੱਡੀਆਂ ਫੋਟੋਆਂ ਬਾਬਾ ਦੀਪ ਸਿੰਘ ਜੀ, ਵੱਡੇ ਵੱਡੇ ਪੋਰਟਰੇਟ ਬਣਾਏ ਨੇ, ਬੜੇ ਸੋਹਣੇ ਲੱਗਦੇ ਨੇ। ਦਰਬਾਰ ਸਾਹਿਬ ਦਾ ਪੁਰਾਣਾ ਡਰੈਸ, ਪੁਰਾਣੀ ਜਿਹੜੀ ਆਪਣੀ ਫੋਟੋ ਆ ਗਈ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਹੈ ਜੀ।
ਯਾਰ ਇੱਕ ਕੰਮ ਕਰ, ਮੇਰਾ ਵੀ ਉਦਾਂ ਹੀ ਵੀਡੀਓ ਬਣਾ ਕੇ, ਠੀਕ ਆ, ਆਪ ਹੀ ਬੋਲ ਕੇ ਪਲੀਜ਼ ਕਰ। ਨਹੀਂ ਨਹੀਂ ਨਹੀਂ, ਫੋਟੋ ਰਹਿਣ ਦੇ। ਨਹੀਂ ਨਾ ਵੀ ਹੋਇਆ, ਤੁਸੀਂ ਇਕੱਲੇ ਆ ਗਏ, ਕਿਤੇ ਚਲ ਗਏ।
ਤੇ ਗੈਟ ਟੂਗੇਦਰ ਹੋਵਾਂਗੇ ਨਾ, ਫੇਰ ਬੰਦਾ ਫਿਰ।
ਹਾਂਜੀ,
ਹਾਂਜੀ, Singh social motorcycle club Australia ਦੇ ਵਿੱਚੋਂ ਜੀ ਇਹ ਨਵੀਂ ਸ਼ੁਰੂ ਕੀਤੀ ਇਹਨਾਂ ਨੇ ਕਲੱਬ ਮੁੰਡਿਆਂ ਨੇ।
ਆਹ ਭਾਜੀ ਆਪਣਾ ਕਲੱਬ ਹੈ,
ਤੇ ਕੀ ਨਾਮ ਕੀ ਹੈ ਵੀਰ ਜੀ ਆਪਣਾ?
Singh social motorcycle club.
ਅੱਛਾ, ਕਲੱਬ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਤਵਿੰਦਰ ਸਿੰਘ ਹੈ ਭਾਜੀ।
ਸਤਵਿੰਦਰ ਸਿੰਘ ਜੀ। ਹਾਂ, ਤੁਸੀਂ ਕਿੰਨੇ ਕੁ ਚਿਰ ਤੋਂ ਜੁੜੇ ਹੋ ਇੱਥੇ?
ਭਾਈ ਬ੍ਰਿਸਬਨ ਅਸੀਂ ਮੈਂ ਇੱਥੇ ਮੂਵ ਕੀਤਾ 2 ਸਾਲ ਹੋਏ ਆ ਜੀ, ਤੇ ਸਾਡਾ ਕਲੱਬ ਦੁਬਈ ਤੋਂ ਚੱਲਦਾ ਪਿਆ ਆ, 7-8 ਸਾਲ ਹੋ ਗਏ ਤੇ ਨਿਊ ਸਾਊਥ ਵੇਲਸ 'ਚ ਕਲੱਬ ਅਸੀਂ 2021 ਸ਼ੁਰੂ ਕੀਤਾ ਸੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇੱਥੇ ਲਗਭਗ ਅਫੀਸ਼ੀਅਲ ਮੈਂਬਰ 100 ਦੇ ਨੇੜੇ ਆ, ਤੇ ਜਿਹੜੇ ਕੈਜੂਅਲ ਮੈਂਬਰ ਨੇ ਅਰਾਊਂਡ 400 ਨੇੜੇ ਹੋਣਗੇ ਇਸ ਟਾਈਮ।
ਹਾਂ, ਤੁਹਾਡੇ ਕੋਲ ਕਿੰਨੀਆਂ ਕੁ ਬਾਈਕਾਂ ਨੇ ਤੁਹਾਡੇ ਕੋਲ ਇਸ ਟਾਈਮ?
ਭਾਈ ਇਸ ਟਾਈਮ ਬ੍ਰਿਸਬਨ ਸਾਨੂੰ ਹੁਣ ਸਾਲ ਕੁ ਹੋਇਆ, ਹੁਣ ਹੌਲੀ ਹੌਲੀ ਜੁੜਦੇ ਆ ਜਿਹੜੇ ਜਿਹੜੇ ਸ਼ੌਕੀਨ ਆ ਮੁੰਡੇ, ਹੌਲੀ ਹੌਲੀ ਜੁੜਦੇ ਆ।
ਅੱਛਾ, ਠੀਕ ਹੈ ਜੀ,
ਸਾਡਾ ਮੇਨ ਮਕਸਦ ਉਰੇ ਆਉਣ ਦਾ ਇਹੀ ਸੀਗਾ ਕਿ ਲੋਕਾਂ ਨੂੰ ਪਤਾ ਲੱਗੇ ਵੀ ਜਿਹੜੇ ਵੀ ਸ਼ੌਕੀਨ ਨੇ, ਮੋਟਰਸਾਈਕਲ ਚਲਾਉਂਦੇ ਨੇ, ਇਕੱਠੇ ਹੋਈਏ ਹਨਾ, ਇਕੱਠੇ ਚੱਲੀਏ, ਵਧੀਆ ਇਕਜੁੱਟ ਜਿਹਾ ਇੱਕ ਵਧੀਆ ਹੋ ਜਾਂਦਾ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਤੁਸੀਂ ਜੀ ਨਿਸ਼ਾਨ ਲਾਏ ਨੇ, ਕਾਹਦੇ ਲਾਏ ਨੇ ਨਿਸ਼ਾਨ ਜੀ ਇਹ?
ਇਹ ਭਾਜੀ 2016 ਚ ਮੈਂ ਰਾਈਡ ਕੀਤੀ ਸੀ ਆਹ ਲੋਡੀ ਡੋਗ, ਇਹ ਗੋਰਿਆਂ ਨਾਲ ਜਿਹੜੀ ਰਾਈਡ ਕਰਦੇ ਨਾ ਰੈਲੀਆਂ ਤੇ ਜਿੱਤ ਵੀ ਜਾਂਦੇ ਹੋ, ਇੱਕ ਬੈਚ ਤੁਹਾਨੂੰ ਮਿਲਦਾ।
ਹਾਂਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਬੈਚ ਤੁਹਾਡਾ ਇੱਕ ਰਿਸਪੈਕਟ ਸ਼ੋਅ ਕਰਦੇ ਆ ਹਾਈਵੇ ਤੇ, ਜਿੰਨੇ ਬੈਚ ਤੁਸੀਂ ਹੁੰਦੇ ਜ਼ਿਆਦਾ ਰਾਈਡਿੰਗ ਕਰ ਲਈ ਆ, ਜਿਵੇਂ ਭਰੀ ਜਾਊਗਾ ਰੋਡ ਤੇ ਤੁਹਾਨੂੰ ਜਿਹੜੇ ਗੋਰੇ ਬਾਈਕਰ ਆ ਉੱਥੋਂ ਰਿਸਪੈਕਟ ਮਿਲਦੀ ਆ ਵੀ ਇਹ ਬੰਦਾ ਪੁਰਾਣਾ ਜਿਵੇਂ ਜਾਂ ਕਰਦਾ ਆ ਨੇੜੇ ਆ।
ਵੈਰੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਵੈਰੀ ਗੁੱਡ, ਵੈਰੀ ਗੁੱਡ।
ਹਾਂਜੀ ਹਾਂਜੀ ਹਾਂਜੀ, thank you ਭਾਜੀ।
ਬਹੁਤ ਧੰਨਵਾਦ ਵੀਰੇ, ਤੇ ਬਹੁਤ ਬਹੁਤ ਧੰਨਵਾਦ, ਜਿੱਥੇ ਆਪਾਂ ਮਿਲਦੇ ਰਵਾਂਗੇ।
ਤੁਸੀਂ।
ਓਕੇ ਜੀ, ਬਾਏ ਬਾਏ। ਆਹ ਵੀ ਗੋਲ ਆ, ਗੋਲ ਆ ਗਏ, ਗੋਲ ਜੀ, ਗੋਲ। ਲਓ, ਗੋਲ ਪੋਸਟ ਨੇ।